ਜੋ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ ਵਿਖੇ ਜੀ ਪੰਜਾਬ ਸਰਕਾਰ ਦੇ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਨਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਰੜ ਥਾਣਾ ਜੰਡਿਆਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਹਾਤੀ ਵਿਖੇ ਆਏ ਹਾਂ ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਮਹਿਲ ਸਜਾਣ ਦੀ ਕੋਸ਼ਿਸ਼ ਕਰ ਰਹੇ ਸੀ ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਹੈ ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ ਹਿਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ ਜਗਪ੍ਰੀਤ ਸਿੰਘ ਏਲੀਅਸ ਜੱਗਾ son of ਬਲਵਿੰਦਰ ਸਿੰਘ ਅਤੇ ਸਤਨਾਮ ਏਲੀਅਸ ਸੱਤਾ son of ਬਲਦੇਵ ਸਿੰਘ ਇਹ ਦੋਵਾਂ ਦੇ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ 7 ਪਰਚੇ ਨੇ ਤੇ ਸੱਤੇ ਤੇ 4 ਪਰਚੇ NDPS ਐਕਟ ਦੇ ਤਹਿਤ ਰਜਿਸਟਰ ਕੀਤੇ ਗਏ ਨੇ ਇਹ ਦੋਵੇਂ ਜਣੇ ਜੇਲ੍ਹ 'ਚ ਨੇ ਬੰਦ ਤੇ ਇਹਨਾਂ ਨੇ ਜਿਵੇਂ ਸਾਨੂੰ BDPO ਸਾਹਿਬ ਨੇ ਇਤਲਾਹ ਦਿੱਤੀ ਕਿ ਇਹਨਾਂ ਨੇ ਛੱਪੜ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਇਹ ਆਪਣੀਆਂ ਕੋਠੀਆਂ ਮਕਾਨ ਹਵੇਲੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛਡਾਇਆ ਜਾਵੇ ਸਾਡੀ ਪੁਲਸ ਟੀਮ ਮੌਕੇ ਤੇ ਇਥੇ ਹਾਜ਼ਰ ਹੈ ਤੇ ਜਿਹੜਾ ਇਹ ਕਬਜ਼ਾ ਹੈਗਾ ਇਹ ਮੁੜ ਜਿਹੜਾ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ ਇਹ ਨਸ਼ਾ ਜਿਹੜੇ ਤਸਕਰ ਨੇ ਇਨਾਂ ਦੇ ਖਿਲਾਫ ਜਿਹੜੀ ਏਦਾਂ ਹੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚਲਦੀ ਰਹੇਗੀ ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹ ਰਹੇ ਨੇ ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਸੀਗੀ ਤਰਸ ਦੇ ਆਧਾਰ ਤੇ ਤੇ ਇਹਨਾਂ ਨੇ ਮਾੜਾ ਕੀਤਾ ਸੋਸਾਇਟੀ ਨਾਲ ਮਾੜਾ ਕੀਤਾ ਪਿੰਡ ਵਾਲਿਆਂ ਨਾਲ ਮਾੜਾ ਕੀਤਾ ਇਹ ਨਸ਼ੇ ਦੇ ਕਾਰੋਬਾਰ 'ਚ ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਇਹਨਾਂ ਨੇ ਤਬਾਹ ਕੀਤੇ ਤੇ ਅੱਜ ਇਹਨਾਂ ਤੇ ਇਹ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦੀ ਜਿਹੜੀ ਉਹ ਪ੍ਰਾਪਰਟੀ ਇਹਨੇ ਬਣਾਈਆਂ ਸੀ ਇਹ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਚ ਪੰਜਵੀਂ ਐਸੀ ਥਾਂ ਹੈ ਜਿੱਥੇ ਇਦਾਂ ਦੀ ਇਹ ਇਲੀਗਲ ਡਿਮੋਲੀਸ਼ਨ ਦੀ ਡਰਾਈਵ ਚੱਲ ਰਹੀ ਹੈ ਆਉਣਾਂ ਦੇ ਦਿਨਾਂ ਚ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਦੇ ਕਰਾਂਗੇ ਸਰਜਪਤੀ ਤੋਂ ਨਾਲ ਵੱਲੋਂ ਹੋਰ ਵੀ ਕੋਈ ਆਪਣੀ ਜਗ੍ਹਾ ਜਿਹੜੀ ਬਣਾਈ ਗਈ ਹੈ ਅਸੀਂ ਆਪ ਆਪ ਜਗ੍ਹਾ ਸਾਰੀਆਂ ਜਿਹੜੀਆਂ ਹੈਗੀਆਂ ਜੀ ਅਸੀਂ ਪੂਰੀਆਂ ਬਰੀਕੀ ਨਾਲ ਤਸਦੀਕ ਕਰ ਰਹੇ ਹਾਂ ਤੇ ਜਿਹੜੇ ਕਾਨੂੰਨੀ ਧਰਾਵਾਂ ਨੇ 68 ਟੈਪ ਜਾਂ ਜਿਹੜੀ 107 BNS ਦੇ ਤਹਿਤ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਇਹ ਸੋਚਦੇ ਨੇ ਕਿ 마ੜਾ ਧੰਦਾ ਕਰਕੇ ਨਸ਼ਿਆਂ ਦਾ ਕਾਰੋਬਾਰ ਕਰਕੇ ਅਸੀਂ ਸੁਖੀ ਰਵਾਂਗੇ ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ ਇਹਨਾਂ ਨੂੰ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ ਕਿ ਇਦਾਂ ਤੁਹਾਨੂੰ ਅਮਨ ਚੈਨ ਨਾਲ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਚੋਂ ਇਹ ਧੰਦੇ ਚੋਂ ਬਾਹਰ ਨਿਕਲਣਾ ਹੀ ਪਏਗਾ ਸਰ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਜਗਪ੍ਰੀਤ ਜੱਗਾ ਇਹਦੇ ਖਿਲਾਫ 7 ਐਨਡੀਪੀਐਸ ਦੇ ਮਕਦਮੇ ਨੇ ਰਜਿਸਟਰ ਤੇ ਸੱਤੇ ਦੇ ਖਿਲਾਫ 4 ਐਨਡੀਪੀਐਸ ਦੇ ਮਕਦਮੇ ਨੇ ਤੇ ਹਜੇ ਵੀ ਇਹ ਦੋਵੇਂ ਜੇਲ੍ਹ ਚ ਬੰਦ ਨੇ ਸਰਕਾਰ ਕੇ ਨਸ਼ਾ ਤਸਕਰਾਂ ਦੇ ਵਿੱਚ ਕੋਪ ਹੈ ਉਹਦੇ ਆਮ ਲੋਕਾਂ ਕੋਲ ਬੜੇ ਕੋਸ਼ਿਸ਼ ਰੇਣਾ ਕਾਰਵਾਈਆਂ ਨੂੰ ਲੈ ਕੇ ਬੜੀ ਮਸਤੀ ਬਣਾਈ ਲੋਕਾਂ ਦੇ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਹੈ ਲੋਕੀ ਆਪ ਵੱਧ ਚੜ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਚ ਭਰਤੀ ਹੋ ਰਹੇ ਨੇ ਉਹ ਸੈਂਟਰਾਂ ਚ ਜਿਹੜੇ ਹੈਗੇ ਆ ਭਰਤੀ ਹੋ ਰਹੇ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੇ ਰੀਹੈਬ ਸੈਂਟਰਸ ਚ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਜਿਹੜੀ ਹੈ ਉਹ ਵੀ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਤੇ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀ ਐ ਇੰਨੇ ਜੰਗੀ ਪੱਧਰ ਤੇ ਤੇ ਲੋਕੀ ਜਿਹੜੇ ਯੂਥ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ ਬਹੁਤ ਜ਼ਿਆਦਾ ਇੰਗੇਜਮੈਂਟ ਹੋ ਰਹੀ ਹੈ ਦੇਖੋ ਜੀ ਅਜੇ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਅੱਗੇ ਵੀ ਪਹਿਲਾਂ ਕੀਤੀਆਂ ਸੀਗੀਆਂ ਜੰਡੇਆਲੇ ਗੁਰੂ ਜੀ ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਇਲੀਗਲ ਡਿਮੋਲੀਸ਼ਨ ਜਿਹੜੀ ਚੱਲ ਰਹੀ ਸੀਗੀ ਉਹ ਚੱਲ ਰਹੀ ਹੈ ਇਹਨਾਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੱਗੇ ਤੇ ਸੱਤ ਨੇ ਤੇ ਜਿਹੜਾ